ਨਮਸਕਾਰ, ਸਵਾਗਤ ਹੈ ਸਾਰਿਆਂ ਦਾ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਅੱਜ
ਇਹ ਏਸੀ ਚਲਾ ਲਓ।
ਸੋ ਮੇਰਾ ਖਿਆਲ ਹੈ ਕਿ ਠੀਕ ਹੋ ਗਈ ਆਵਾਜ਼।
ਤੁਸੀਂ ਅੱਗੇ ਆਓ ਜੀ।
ਸੰਜੀਵਨ ਜੀ, ਅੱਗੇ ਆ ਜਾਓ।
ਮੈਂ ਇੱਥੇ ਆਓ ਸੰਜੀਵ।
ਜਵਾਬ ਵੀ ਦੇਣਾ ਪੈ
ਅੱਜ ਵੀ ਤੁਸੀਂ ਸਾਡੇ ਤੋਂ ਦੂਰ ਹੋ ਸਕਦੇ।
ਕੋਈ ਸਵਾਲਾਂ ਦਾ ਜਵਾਬ ਵੀ ਦੇਣਾ ਪੈ ਸਕਦਾ।
ਸੋ ਅੱਜ ਦੀ ਮਹਿਫਿਲ ਕਿਉਂ ਸਜੀ ਹੈ, ਇਹ ਗੱਲ ਆਪਾਂ ਫੇਰ ਕਰਦੇ ਹਾਂ।
ਪੱਖੇ ਘੱਟ ਕਰ ਦਿੰਦੇ ਹਾਂ।
ਇਸ ਤੋਂ ਪਹਿਲਾਂ ਦਸ ਵੀਹ
ਘੱਟ ਕਰ ਦਿੰਦੇ ਹਾਂ, ਆਵਾਜ਼ ਨਹੀਂ ਆਉਂਦੀ।
ਸਾਂਝੀ ਕਰਾਂਗਾ।
ਪੰਜਾਬੀ ਸਿਨੇਮਾ ਦੇ ਸਰਮੌਰ ਕਮੇਡੀਅਨ, ਇੱਕ ਬਿਹਤਰੀਨ ਅਦਾਕਾਰ, ਕੱਲ੍ਹ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਸ਼੍ਰੀ ਜਸਵਿੰਦਰ ਭੱਲਾ ਜੀ ਇਸ ਦੁਨੀਆ ਤੇ ਨਹੀਂ ਰਹੇ ਤੇ ਆਪਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਖਿਰਾਜ ਅਕੀਦਤ ਪੇਸ਼ ਕਰਾਂਗੇ, ਦੋ ਮਿੰਟ ਦਾ ਮੌਨ ਧਾਰਨ।
ਓਮ ਸ਼ਾਂਤੀ।
ਤੁਸੀਂ ਇੱਥੇ ਆ ਕੇ ਕਰ ਲਓ, ਇਹ ਮਾਈਕ ਬੰਦ ਕਰ ਦਿਓ, ਬੈਟਰ ਰਹੇਗਾ ਕਿ ਗੱਲਬਾਤ ਹੋਏਗੀ।
ਆ ਇਹ ਵੀ ਜ਼ਿਆਦਾ ਆਪਾਂ ਥੋੜੇ ਜਿਹੇ ਥੋੜੇ ਜਿਹੇ ਹੈਗੇ ਆ।
It's not a formal function, ਆਪਾਂ ਗੱਲਬਾਤ ਕਰ ਰਹੇ ਹਾਂ। ਹਾਂ, ਤੁਸੀਂ ਇੱਥੇ ਆ ਜਾਓ, ਇੱਥੇ ਹੀ ਆਪਰੇਟ ਕਰ ਲਓ, ਬਾਕੀ ਸਾਰੇ ਜਾਓ।
ਨਹੀਂ, ਠੀਕ ਹੈ ਹੁਣ।
ਥੀਏਟਰ ਦੂਰੀਆਂ ਨੂੰ ਦੂਰ ਕਰੋ। ਅੱਜ ਬੋਲੋਗੇ ਸਾਨੂੰ ਵੀ ਅੱਛਾ ਲੱਗੇਗਾ, ਨੈਚੁਰਲ ਲੱਗੇਗਾ। ਬੈਠ ਜਾਓ, ਬੈਠ ਕੇ ਬੋਲੋ।
ਮੈਨੂੰ ਨਹੀਂ, ਮੈਨੂੰ ਇਹ ਜ਼ਿੰਮੇਵਾਰੀ ਹੁਣੇ ਹੁਣੇ ਮਿਲੀ ਹੈ, ਸਭ ਨੂੰ ਪਤਾ ਹੈ ਜਿਹੜੇ ਦੋਸਤ ਮੇਰੇ ਇੱਥੇ ਬੈਠੇ ਨੇ।
ਨਹੀਂ ਨਹੀਂ, ਬੈਠ ਕੇ ਬੋਲੋ।
ਤੇ ਅੱਜ ਦੇ ਸਾਡੇ ਪ੍ਰਬੰਧਕੀ ਜਿਹੜਾ ਪ੍ਰਧਾਨਗੀ ਮੰਡਲ ਹੈ, ਉਹਦੇ ਵਿੱਚ ਮੈਮ ਸੁਨੀਤਾ ਧੀਰ ਜੀ ਪ੍ਰਧਾਨਗੀ ਕਰ ਰਹੇ ਨੇ। ਮੈਂ ਜ਼ਰਾ ਜ਼ੋਰਦਾਰ ਤਾੜੀਆਂ। ਸਾਡੇ ਅੱਜ ਦੇ ਮੁੱਖ ਮਹਿਮਾਨ ਨੇ ਡਾਕਟਰ ਸਵਰਾਜ ਸਿੰਘ। ਤੇ ਅੱਜ ਜਿਸ ਚਰਚਾ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ, ਸੰਜੀਵਨ ਜੀ ਦੇ ਨਾਟਕ ਸੁੰਨਾ ਵਿਹੜਾ ਦੀ ਪੇਸ਼ਕਾਰੀ ਹੋਈ ਸੀ ਪਟਿਆਲੇ ਹੋਣੀ ਰੀਸੈਂਟਲੀ, ਉਹ ਆਪਾਂ ਸਭ ਨੇ ਦੇਖਿਆ। ਉਸ ਨਾਟਕ ਉੱਤੇ ਚਰਚਾ, ਉਹਦੇ ਵਿਸ਼ਾ ਵਸਤੂ ਉੱਤੇ ਚਰਚਾ ਹੋਏਗੀ ਤੇ ਜਿਹਦੇ ਸਾਡੇ ਮੁੱਖ ਬੁਲਾਰੇ ਹੋਣਗੇ ਡਾਕਟਰ ਕੁਲਦੀਪ। ਇਹ ਆਏ ਹੋਏ ਤਮਾਮ ਸੱਜਣਾ ਮੈਂ ਆਪਣੇ ਤੌਰ ਤੇ ਵੀ ਸਵਾਗਤ ਕਰਦਾ ਹਾਂ। ਮੈਂ ਸੰਜੀਵਨ ਜੀ ਨੂੰ ਬੇਨਤੀ ਕਰਾਂਗਾ ਕਿ ਜਿੰਨੇ ਵੀ ਲੋਕ ਆਏ ਨੇ, ਤੁਸੀਂ ਇੱਕ ਸਵਾਗਤ ਕਰੋ।
ਪਹਿਲਾਂ ਸੰਜੀਵਨ ਜੀ ਤੋਂ ਮੈਡਮ ਹੋਰਾਂ ਦਾ
ਹਾਂ, ਮੈਡਮ
ਸਵਾਗਤ
ਸਵਾਗਤ ਕਰੋ।
ਸਵਾਗਤ ਕਰੋ ਜੀ।
ਆਓ
ਸਾਰੇ।
ਆਪਾਂ ਦੋਨੋਂ ਹੀ।
ਸੁਨੀਤਾ ਜੀ, ਡਾਕਟਰ ਸੁਨੀਤਾ ਧੀਰ ਕਿਸੇ ਪਰਿਚੈ ਦੇ ਮੁਹਤਾਜ ਨਹੀਂ। ਅਸੀਂ ਖੈਰ ਮੈਂ ਤਾਂ ਨਹੀਂ ਕਹਿ ਸਕਦਾ ਕਿ ਮੈਂ ਛੋਟੇ ਹੁੰਦੇ ਤੋਂ ਦੇਖ ਰਿਹਾ। ਬਹੁਤ ਸੇ ਲੋਕ ਇਹ ਕਹਿ ਸਕਦੇ ਨੇ ਕਿ ਛੋਟੇ ਹੁੰਦੇ ਤੇ ਇਹਨਾਂ ਨੂੰ ਸਿਨੇਮਾ ਤੋਂ ਦੇਖਦੇ।
ਕੀ ਮੈਂਬਰ ਕਹਿ
ਸੰਜੀਵਨ ਜੀ, ਆਏ ਹੋਏ
ਹਾਂਜੀ।
ਕੀ ਮੈਂਬਰ ਕਹਿ ਸਕਦੇ ਬੱਚੇ ਆ।
ਸੱਜਣਾ ਦਾ welcome ਕਰੋ।
ਅਹ ਦੋਸਤੋ,
ਨਾਟਕ ਨੌ ਜੁਲਾਈ ਅਗਸਤ ਨੂੰ ਹੋਇਆ ਸੀ, ਨੌ ਫਿਲਮਾਂ ਨੂੰ। ਤੇ ਮੇਰੀ ਇਹ ਇੱਛਾ ਹੁੰਦੀ ਹੈ ਵੀ ਨਾਟਕ ਹੋਣ ਤੋਂ ਬਾਅਦ ਮੰਚਨ ਉਪਰੰਤ ਮੰਥਨ, ਵੀ ਨਾਟਕ ਆਪਣੇ ਕਰਕੇ ਕਿਉਂਕਿ ਮੈਂ ਤਾਂ ਬੋਲ ਲਿਆ ਦੋ ਘੰਟੇ, ਚੰਗਾ ਬੋਲਿਆ, ਮਾੜਾ ਬੋਲਿਆ, ਵੱਧ ਬੋਲਿਆ, ਘੱਟ ਬੋਲਿਆ। ਅੱਜ ਆਪਾਂ ਉਸ ਗੱਲ ਬਾਰੇ ਕਰਨੀ ਹੈ ਵੀ ਇਹ ਨਾਟਕ ਨਾਟਕ ਹੈ, ਨਾਟਕ ਹੈ ਵੀ ਇਹ ਜਿਹੜਾ ਮੈਂ ਜੋ ਆਪਾਂ ਵਿਸ਼ੇ ਨੂੰ ਲਿਆ ਹੈ, ਇਹ ਤਜਰਬਾ ਹੈ, ਇੰਨਾ ਕੁ ਨਿਭਿਆ ਇਸ ਵਿਸ਼ੇ ਨਾਲ, ਤੇ ਇਹਦੇ ਲਈ ਮੈਨੂੰ ਪੂਰਾ ਸੀ ਤੇ ਤੁਹਾਨੂੰ ਪਤਾ ਹੀ ਸਾਰਾ ਮੈਂ ਇਹਨਾਂ ਬਾਰੇ ਕੀ ਜਾਣ ਪਛਾਣ ਨਹੀਂ ਪਾ ਸਕਦਾ। ਹਸਤੀ ਨੇ ਰੰਗਮੰਚ ਦੀ, ਫਿਲਮਾਂ ਦੀ, ਤੇ ਇਹ ਇਹ ਖੁਦ ਐਕਟਰ ਨਹੀਂ, ਇਹਨਾਂ ਨੇ ਐਕਟਰ ਕ੍ਰੀਏਟ ਕੀਤੇ ਨੇ। ਡਾਕਟਰ ਸਵਰਾਜ, ਡਾਕਟਰ ਡਾਕਟਰ ਸਵਰਾਜ ਸਿੱਖ ਬੁੱਧੀਜੀਵੀ, ਸਿੱਖ ਚਿੰਤਕ, ਮੈਨੂੰ ਉਦੋਂ ਵੀ ਪਤਾ ਲੱਗਿਆ ਸੀ ਦੋ ਹਜ਼ਾਰ ਤਿੰਨ 'ਚ ਫਸਟ ਟਾਈਮ ਕੈਨੇਡਾ ਗਏ ਸੀ, ਬੜੇ ਸਮਾਰਟ ਬਾਲ ਕੱਟੇ ਹੋਏ ਕਰਕੇ ਇਹਨਾਂ ਦੀ ਉਹ ਗੱਲ ਕਰਾਈ, ਇਹ ਜੀ ਡਾਕਟਰ ਸਵਰਾਜ ਸਿੱਖ ਬੁੱਧੀਜੀਵੀ ਸਿੱਖ ਚਿੰਤਕ ਨੇ। ਮੈਂ ਹੱਸਿਆ, ਮੈਂ ਕਿਹਾ ਯਾਰ ਇਹ ਘੋਣ ਮੋਣ ਜਾਂ ਦਾੜੀ ਨਾ ਮੁੱਛ, ਚਿੰਤਕ ਕਿਵੇਂ? ਤੇ ਫਿਰ ਜਦ ਉਹਨੂੰ ਮਿਲਿਆ ਸੁੱਕਾ ਫੁੱਟੇ ਦਾ, ਫਿਰ ਪਤਾ ਲੱਗਿਆ ਵਾਕਿਆ ਹੀ ਇਹ ਇੱਕ ਸਿੱਖਾਂ ਦੇ ਬਾਰੇ ਜਿਹੜੀ ਰਾਏ ਹੈ, ਪੰਜਾਬੀਆਂ ਬਾਰੇ ਬੁੱਧੀਜੀਵੀ ਚਿੰਤਕ ਜਿਹੜੇ ਆਪਣੇ ਹੁਣ ਮਸਲੇ ਹੋ ਰਹੇ ਨੇ ਸਿੱਖਾਂ 'ਚ, ਅਕਾਲੀਆਂ 'ਚ, ਜੇ ਇਹੋ ਜਿਹੇ ਵਿਦਵਾਨ ਉਹਦੀ ਉਹ ਸੁਣ ਲੈਣ, ਸਾਰੇ ਮਸਲੇ ਹੱਲ ਹੋ ਜਾਣ। ਸਾਡੇ ਕੁਲਦੀਪ ਦੀਪ, ਇਹਨਾਂ ਬਾਰੇ ਇਹ ਪਤਾ ਕੀ ਹੈ, ਮੈਂ ਅਕਸਰ ਕਹਿਣਾ ਹੁੰਦਾ ਵੀ ਬੰਦਾ ਬਹੁਤਾ ਸਿਆਣਾ ਵੀ ਨਹੀਂ ਚਾਹੀਦਾ। ਬੰਦਾ ਇੱਕ ਚਲੋ ਦੂਸਰੀ ਗੱਲ ਹੋਰ ਆ, ਉਹ ਮੈਂ ਪਬਲਿਕਲੀ ਗੱਲ ਨਹੀਂ ਕਰਨੀ, ਉਹ ਉਹ ਵੀ ਤੁਸੀਂ ਸਮਝ ਗਏ ਹੋਵੋਗੇ। ਬੰਦਾ ਇੰਨਾ ਸਿਆਣਾ ਨਾ ਹੋਵੇ ਕਿ ਉਹ ਹਰੇਕ ਹੀ ਕਬਜ਼ਾ ਕਰਨ ਨੂੰ ਫਿਰੇ। ਹੁਣ ਡਾਕਟਰ ਕੁਲਦੀਪ ਦੀਪ ਤੇ ਕਬਜ਼ੇ ਦੀ ਲੜਾਈ ਹੈ ਵੀ ਇਹਦੇ ਇਪਟਾ ਇਪਟਾ ਤੇ ਕਬਜ਼ਾ ਕਰਨਾ ਹੈ ਕਿ ਪ੍ਰਗਤੀਸ਼ੀਲ ਨਹੀਂ ਕਰਨਾ, ਕੇਂਦਰੀ ਸਭਾ ਨੇ, ਮਤਲਬ ਵੀ ਇਹ ਇਹ ਰੰਗਕਰਮੀ ਵੀ ਹੈ, ਨਾਟਕਰਮੀ ਵੀ ਹੈ, ਉਹਦੀ ਇੰਨਾ ਸਿਆਣਾ ਹੋਣਾ, ਇਹਨਾਂ ਮਤਲਬ ਜਿਹੜੀ ਚੀਜ਼ ਤੇ ਕੰਮ ਕਰਦਾ ਨਾ, ਖੁੱਲ੍ਹ ਕੇ ਕੰਮ ਕਰਦਾ। ਜਦ ਜਿੱਥੇ ਕੁਲਦੀਪ ਦੀਪ ਬੈਠਾ ਹੋਵੇ ਤੇ ਬੜੇ ਬੜੇ ਵਿਦਵਾਨ ਬੁੱਧੀਜੀਵੀ ਚਿੰਤਕ ਘਬਰਾ ਜਾਂਦੇ ਨੇ ਵੀ ਹੁਣ ਅਸੀਂ ਕੀ ਗੱਲ ਕਰਾਂਗੇ। ਤੇ ਡਾਕਟਰ ਭਿੰਦਰ, ਇਹਨਾਂ ਦੀ ਜਿਹੜੀ ਜ਼ਿੰਦਗੀ ਹੈ ਸੰਘਰਸ਼, ਸੰਘਰਸ਼ ਮਤਲਬ ਵੀ ਬੰਦਾ ਮਿੱਟੀ ਚੋਂ ਉੱਠ ਕੇ ਬੋਹੜ ਕਿਵੇਂ ਬਣਦਾ, ਇਹ ਡਾਕਟਰ ਭਿੰਦਰ ਨੇ। ਤੇ ਮੈਂ ਇੱਕ ਹੋਰ ਗੱਲ ਕਰਾਂ, ਭਗਵੰਤ ਮਾਨ ਇਹਨਾਂ ਦੀ ਮੰਨਦੇ ਨੇ, ਪਰ ਹਰੇਕ ਗੱਲ ਨਹੀਂ ਮੰਨਦੇ। ਜਿਹੜੀ ਜਿਹੜੀ ਗੱਲ ਭਗਵੰਤ ਮਾਨ ਨੂੰ ਸੂਟ ਕਰਦੀ ਹੈ, ਉਹ ਮੰਨ ਲੈਂਦਾ, ਹੋਰ ਨਹੀਂ ਮੰਨਦਾ। ਚਲੋ ਖੈਰ, ਉਹਦੀ ਮਰਜ਼ੀ, ਆਪਾਂ ਕੀ ਲੈਣਾ। ਬਾਕੀ ਸਾਰੇ ਦੋਸਤ ਆਏ ਨੇ ਤੇ ਅੱਜ ਬਹੂ ਤਾਂ ਆ ਗਈ, ਅੱਜ ਬਹੂ ਨੇ ਚੌਂਕੇ ਚੜ੍ਹਨਾ ਹੈ ਵੀ ਕੜਾਹ ਚੰਗਾ ਕਿ ਮਾੜਾ, ਕਿਹਾ ਜਾ ਕਿਹਾ ਨਹੀਂ ਹੈ। ਅੱਜ ਤੁਸੀਂ ਬੋਲਣਾ ਹੈ, ਮੈਂ ਸੁਣਨਾ ਹੈ। ਤੇ ਉੱਥੇ ਵੀ ਮੈਂ ਕਿਹਾ ਸੀ ਜਦੋਂ ਨਾਟਕ ਮੁੱਕਿਆ ਵੀ ਜੋ ਇਸ ਨਾਟਕ ਵਿੱਚ ਚੰਗਿਆਈ ਹੈ, ਜੋ ਕੁਛ ਚੰਗਾ ਲੱਗਿਆ, ਉਹ ਪੂਰੀ ਟੀਮ ਜ਼ਿੰਮੇਵਾਰ ਹੈ। ਜੋ ਕਮੀਆਂ ਪੇਸ਼ੀਆਂ, ਉਹਦੇ ਲਈ ਮੈਂ ਜ਼ਿੰਮੇਵਾਰ ਹਾਂ। ਹੁਣ ਕਮੀਆਂ ਕੀ ਨੇ, ਉਹ ਤੁਸੀਂ ਦੱਸਣੇ ਸਾਹਮਣੇ, ਤੇ ਤੁਸੀਂ ਦੱਸਣੀ ਹੈ, ਮੈਂ ਸੁਣਨੀ ਹੈ। Thank you.